ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਵੀਰੇ ਜਾਨਵਰ ਸ਼ੌਕ ਕਰੋ ਬਾਈ ਕਬੂਤਰ ਦਾ ਤੇ ਦੱਸੋ ਕਬੂਤਰ ਕਿਵੇਂ ਲੱਗਿਆ। ਅੱਖ ਦੇਖੋ ਬਾਈ ਕਬੂਤਰ ਦੀ, ਬਹੁਤ ਮੈਂ ਕਹਿੰਦਾ ਵੀ ਰੇਅਰ ਹੀ ਆ ਕਬੂਤਰ, ਬਹੁਤ ਘੱਟ ਅੱਖ ਹੁੰਦੀ ਆ ਬਾਈ ਕਬੂਤਰ ਦੀ। ਤੇ 8-9 ਸਾਲ ਦਾ ਹੈ, ਘੱਟੋ ਘੱਟ 10 ਸਾਲ ਦਾ ਹੋਣ ਵਾਲਾ ਹੈਗਾ, ਪੱਠਿਆਂ ਵਰਗਾ ਬਾਈ ਹਜੇ ਵੀ। ਤੇ ਜਿੰਨੇ ਵੀ ਇਹਦੇ ਛੱਡਿਆ ਇਹ ਕਬੂਤਰ ਦੇ ਪੱਠੇ ਅੱਜ ਤੱਕ ਕੋਈ ਹਰੇ ਹੀ ਨਹੀਂ, ਮਤਲਬ ਕਿ ਐਂ ਕੋਈ ਹੈ ਹੀ ਨਹੀਂ ਗਾ ਵੀ ਭੱਜ ਗਿਆ ਜਾਂ ਬਹਿ ਗਿਆ। ਐਂਡ ਤੇ ਜਮਾਂ ਮਗਰਲਿਆਂ 'ਚ। ਤੇ ਕਬੂਤਰ ਆਪਣੇ ਭਰਾ ਕੋਲ ਹੀ ਆ ਤੇ ਆਪਾਂ ਤੁਹਾਨੂੰ ਸ਼ੌਂਕ ਕਰਾਉਣਾ ਸੀ ਵੀ ਵਧੀਆ ਕਬੂਤਰ ਹੈਗਾ। ਤੇ ਇਹ ਨੌਂਦਰਾਂ ਦੇਖ ਸਕਦੇ ਹੋ ਬਾਈ, ਵਿੱਚ ਤਾਂ ਪੂਰੀਆਂ ਡਬਲ ਆ, ਵਿੱਚ ਜਮਾਂ ਹੀ ਛੋਟੀਆਂ, ਵੱਖਰੀ ਨਸਲੀ ਆ ਬਾਈ। ਤੇ ਕਬੂਤਰ ਦੀ ਅੱਖ ਦੇਖੋ, ਨਾ ਚਿੱਟੀ ਹੈ, ਨਾ ਕਾਲੀ ਹੈ, ਨਾ ਖੱਟੀ ਹੈ, ਨਾ ਪੀਲੀ ਹੈ, ਪੱਥਰ ਰੰਗੀ ਅੱਖ ਬਾਈ।
ਪੱਥਰ।
ਨਾਰਾ ਬਾਈ ਪੂਰਾ, ਅੱਜ ਵੀ ਪੂਰਾ ਫਿੱਟ ਬੈਠਾ ਆ। ਇਹਦੇ ਚ ਹੀ ਆ, ਆ ਵੀ ਇਹਨਾਂ ਚ ਹੀ ਆ।
ਹਾਂ, ਇਹ ਹੋਰ ਆ, ਇਹ ਬਾਂਸ ਵਾਲੇ ਚਿੱਟੀਆਂ ਵਾਲੇ ਕਬੂਤਰਾਂ ਪੰਜ ਛੇ ਮਹਾਰਾਜ ਵਾਲੇ
ਇਹ ਹੋਰ ਹਾਂ ਬਾਈ, ਬਹੁਤ ਸਿਮਰਾਜ ਵਾਲੇ ਉਸਤਾਦ ਵਾਲੇ ਕਬੂਤਰਾਂ ਚੋਂ। ਪੈਰ ਦੇਖ ਸਕਦੇ ਹੋ ਬਾਈ ਕਬੂਤਰ ਦੇ, ਜਾਮਣੀ ਆ, ਜਾਮਣ ਵਰਗੇ ਪੈਰ ਬਾਈ। ਦੱਸੋ ਭਰਾ ਮੇਰੇ ਜਾਨਵਰ ਕਿਵੇਂ ਲੱਗਿਆ। ਹੋਰ ਇਸੇ ਤਰ੍ਹਾਂ ਹੀ ਜਾਨਵਰ ਬਾਈ ਸ਼ੌਂਕ ਕਰਨ ਲਈ ਚੰਗੇ ਕਬੂਤਰਾਂ ਦਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਮਝ ਗਏ। ਹਾਂ ਬਾਈ, ਸ਼ਾਹ ਅੱਖ ਕਾਕੇ ਵਾਲੇ ਮੋਤੀਆਂ ਨਾਲ ਦੇ ਨਾ, ਜਮਾਂ ਹੀ ਉਵੇਂ ਹੀ ਬਣਤਰ ਉਵੇਂ ਹੀ।
ਹੈਗੇ ਆ।
ਬਹੁਤ ਸੋਹਣੇ ਜਾਨਵਰ ਆ ਵੀਰੇ, ਐਂਡ ਆ ਜਮਾਂ।
ਮੈਂ ਵੀ ਗਿਆ।
ਵਾਹ ਬਈ ਵਾਹ, ਦੇਖੋ ਮਿੱਤਰੋ ਕਬੂਤਰ, ਅੱਖ ਦੇਖੋ ਬਈ ਕਬੂਤਰ ਦੀ, ਨਹੀਂ ਦੇਖੀ ਹੋਣੀ ਬਾਈ। ਹਰੀਆਂ ਅੱਖਾਂ ਨਾਲ ਜਮਾਂ ਪਿਓਰ ਹਰੀਆਂ ਅੱਖਾਂ, ਡੱਬੀ ਨੋਕ ਆ, ਕਾਲੀ ਤਰੰਗਲੀ ਨੋਕ ਆ ਤੇ ਅੱਖਾਂ ਦੇਖ ਸਕਦੇ ਕਬੂਤਰ ਦੀਆਂ। ਖੱਟੀਆਂ ਦੇ ਦੇਖਣਗੇ, ਇਹ ਜਮਾਂ ਅਸਲੀ ਹਰੀਆਂ ਦਾ, ਵਿੱਚ ਕਾਲਾ ਤੇ ਸਾਈਡਾਂ ਵਾਲੀਆਂ ਹਰੀਆਂ। ਐਂਡ ਆ ਬਾਈ ਜਮਾਂ। ਪੈਰ ਦੇਖ ਸਕਦੇ ਹੋ ਬਾਈ, ਨੰਦਰਾਂ ਦੇਖੋ, ਪੂਰੇ ਘੈਂਟ ਕਬੂਤਰ ਦਿਖਾਇਆ ਆਪਾਂ ਤੁਹਾਨੂੰ ਬਾਈ।
ਲੋ ਵਾਲੇ ਆ ਬਾਈ, ਪੂਰੀ ਅੱਗ ਵਾਲੇ ਕਬੂਤਰ। ਪੈਰ ਇਹਦੇ ਵੀ ਜਾਮਣੀ ਆ ਤੇ ਕਾਲੀਆਂ ਨੂੰਦਰਾਂ, ਚਿੱਟੀਆਂ ਡੱਬੀਆਂ ਜਿਹੀਆਂ ਟੱਕੇ ਆ ਪੈਰਾਂ ਤੇ। ਥੱਲੇ ਲੌਸ ਆ ਕਬੂਤਰ ਦੇ, ਦੇਖ ਸਕਦੇ ਜਮਾਂਦਰੂ। ਅੱਖ ਵਾਲੀ ਘੈਂਟ ਆ ਕਬੂਤਰ ਦੀ ਭਰਾ, ਜਮਾਂ ਸਿਰਾ ਯਾਰ। ਦੇਖ ਸਕਦੇ ਮਿੱਤਰੋ। ਦੱਸੋ ਭਰਾ ਕਮੈਂਟ ਕਰਕੇ ਕਬੂਤਰ ਕਿਵੇਂ ਲੱਗਿਆ। ਤੇ ਬਹੁਤ ਜਲਦੀ ਆਪਾਂ ਬਈ ਸਰਦੀਆਂ 'ਚ ਵੀਡੀਓ ਪ੍ਰੋਪਰ ਬਣਾਵਾਂਗੇ ਇਹਨਾਂ ਦੀ ਤੇ ਨਾਲੇ ਬਾਈ ਨੂੰ ਸਾਹਮਣੇ ਲੈ ਕੇ ਆਵਾਂਗੇ। ਕਬੂਤਰ ਜਮਾਂ ਐਂਡ ਆ। ਤੇ ਆਹ ਬਾਈ ਉਹਨਾਂ 'ਚ ਚਿੱਟੀਆਂ ਵਾਲਿਆਂ 'ਚ ਇਹ ਨਿੱਕੀ ਨੋਕ ਵਾਲਾ, ਨਿੱਕੀਆਂ ਅੱਖਾਂ ਵਾਲਾ ਦੇਖ ਸਕਦੇ ਹੋ। ਰਿਕਾਰਡ ਹੀ ਤੋੜੇ ਹੋਏ ਬਾਈ ਬਾਜ਼ੀਆਂ ਤੇ ਇਹਨਾਂ ਨੇ, ਇਕੱਲੇ ਹੀ ਰਹਿੰਦੇ ਜਿੱਥੇ ਰਹਿੰਦੇ ਆ। ਕਬੂਤਰ ਦਾ ਬਾਈ ਪੂਰੀ ਵੱਖਰੇ ਵੱਖਰੇ ਆ, ਡਿਫਰੈਂਟ ਹੀ। ਤੇ ਆਪਾਂ ਤੁਹਾਨੂੰ ਕਰਾਵਾਂਗੇ ਕਿਸੇ ਦਿਨ ਵਧੀਆ ਸ਼ੌਂਕ ਬਾਈ। ਆਹ ਖੁੱਡੇ ਆ ਭਰਾ ਦੇ ਸਾਰੇ, ਆ ਲੈਣੋਂ ਤਾਰੀ ਕੋਠੀ 'ਤੇ ਪਾਏ ਵੇ ਬਾਈ, ਤਾਂ ਤਿੰਨ ਚਾਰ ਖੁੱਡੇ ਆ ਪੂਰੇ ਡਬਲ ਡਬਲ ਤੇ ਸਾਰੇ ਟੌਪ ਦੀ ਕਬੂਤਰੀ ਆ।